Atomic Habits. ਪ੍ਰੇਰਨਾ ਨੂੰ ਲੋੜ ਤੋਂ ਵੱਧ ਮਹੱਤਵ, ਜਦਕਿ ਮਾਹੌਲ ਵੱਧ ਮਹੱਤਵਪੂਰਨ। ਬੋਸਟਨ ਦੇ ਮੈਸੇਚੂਸੇਟਸ ਜਨਰਲ ਹਸਪਤਾਲ ਵਿੱਚ ਪ੍ਰਾਇਮਰੀ ਕੇਅਰ ਫਿਜ਼ੀਸ਼ੀਅਨ ਐਨ ਥਾਰਨਡਾਈਕ ਦੇ ਮਨ ਵਿੱਚ ਇੱਕ ਅਜੀਬ ਜਿਹਾ ਵਿਚਾਰ ਆਇਆ। ਉਨ੍ਹਾਂ ਨੂੰ ਯਕੀਨ ਸੀ ਕਿ ਉਹ ਇੱਛਾ ਸ਼ਕਤੀ ਜਾਂ ਪ੍ਰੇਰਨਾ ਤੋਂ ਬਿਨਾਂ ਹੀ ਹਸਪਤਾਲ ਦੇ ਹਜ਼ਾਰਾਂ ਕਰਮਚਾਰੀਆਂ ਅਤੇ ਉੱਥੇ ਆਉਣ-ਜਾਣ ਵਾਲੇ ਲੋਕਾਂ ਦੀਆਂ ਖਾਣ-ਪੀਣ ਦੀਆਂ ਆਦਤਾਂ ਨੂੰ ਬਿਹਤਰ ਬਣਾ ਸਕਦੀ ਹੈ। ਦਰਅਸਲ ਉਨ੍ਹਾਂ ਦੀ ਯੋਜਨਾ ਸੀ ਕਿ ਇਹ ਕੰਮ ਸੰਬੰਧਿਤ ਲੋਕਾਂ ਨੂੰ ਇੱਕ ਵੀ ਸ਼ਬਦ ਬੋਲੇ ਬਿਨਾਂ ਹੀ ਕੀਤਾ ਜਾਵੇ। ਥਾਰਨਡਾਈਕ ਅਤੇ ਉਨ੍ਹਾਂ ਦੇ ਸਹਿਕਰਮੀਆਂ ਨੇ ਹਸਪਤਾਲ ਦੇ ਕੈਫੇਟੇਰੀਆ ਵਿੱਚ ਚੁਆਇਸ ਆਰਕੀਟੈਕਚਰ, ਭਾਵ ਚੋਣਵੀਆਂ ਚੀਜ਼ਾਂ ਨੂੰ ਰੱਖਣ ਦੀ ਥਾਂ ਬਦਲਣ ਅਤੇ ਇਸ ਦੇ ਨਾਲ ਹੀ ਲੋਕਾਂ ਦੀਆਂ ਆਦਤਾਂ ਬਦਲਣ ਬਾਰੇ 6 ਮਹੀਨਿਆਂ ਤੱਕ ਅਧਿਐਨ ਕੀਤਾ। ਸ਼ੁਰੂਆਤ ਵਿੱਚ ਉਨ੍ਹਾਂ ਨੇ ਕਮਰੇ ਵਿੱਚ ਡਰਿੰਕਸ ਦੀ ਜਗ੍ਹਾ ਬਦਲ ਦਿੱਤੀ। ਪਹਿਲੇ ਕੈਫੇਟੇਰੀਆ ਦੇ ਕੈਸ਼ ਰਜਿਸਟਰਸ ਦੇ ਕੋਲ ਰੱਖੇ ਫਰਿੱਜ ਵਿੱਚ ਸਿਰਫ਼ ਸੋਡਾ ਬੋਤਲਾਂ ਹੀ ਭਰੀਆਂ ਰਹਿੰਦੀਆਂ ਸਨ। ਖੋਜਾਰਥੀਆਂ ਨੇ ਹਰ ਫਰਿੱਜ ਵੀ ਪਾਣੀ ਵੀ ਰਖਵਾ ਦਿੱਤਾ। ਇਸ ਤੋਂ ਇਲਾਵਾ ਉਨ੍ਹਾਂ ਨੇ ਪੂਰੇ ਕਮਰੇ ਵਿੱਚ ਭੋਜਨ ਦੇ ਟਿਕਾਣਿਆਂ ਕੋਲ ਬੋਤਲਾਂ ਬੰਦ ਪਾਣੀ ਵੀ ਰਖਵਾ ਦਿੱਤਾ। ਸੋਡਾ ਹਾਲੇ ਵੀ ਪੁਰਾਣੇ ਫਰਿੱਜ ਵਿੱਚ ਸੀ, ਪਰ ਸਾਰੇ ਜਲਪਾਨ ਸਥਾਨਾਂ ਉੱਤੇ ਹੁਣ ਪਾਣੀ ਵੀ ਮੁਹੱਈਆ ਕਰਵਾ ਦਿੱਤਾ ਗਿਆ। ਇਸ ਤੋਂ ਬਾਅਦ ਦੇਖਿਆ ਗਿਆ ਕਿ ਅਗਲੇ 3 ਮਹੀਨਿਆਂ ਵਿੱਚ ਹਸਪਤਾਲ ਵਿੱਚ ਸੋਡੇ ਦੀ ਵਿਕਰੀ 11.4% ਘਟ ਗਈ, ਜਦਕਿ ਇਸੇ ਦੌਰਾਨ ਬੋਤਲਬੰਦ ਪਾਣੀ ਦੀ ਵਿਕਰੀ ਵਿੱਚ 25.8% ਵਾਧਾ ਹੋਇਆ। ਇਸ ਤੋਂ ਬਾਅਦ ਉਨ੍ਹਾਂ ਨੇ ਕੈਫੇਟੇਰੀਆ ਵਿੱਚ ਭੋਜਨ ਦੇ ਨਾਲ ਵੀ ਇਹੋ ਜਿਹੇ ਹੀ ਬਦਲਾਅ ਕੀਤੇ ਤੇ ਉੱਥੇ ਵੀ ਇਹੋ ਨਤੀਜੇ ਸਾਹਮਣੇ ਆਏ। ਇਸ ਦੌਰਾਨ ਕਿਸੇ ਨੇ ਵੀ ਉੱਥੇ ਖਾਣ-ਪੀਣ ਵਾਲੇ ਕਿਸੇ ਵਿਅਕਤੀ ਨੂੰ ਇੱਕ ਸ਼ਬਦ ਵੀ ਨਹੀਂ ਬੋਲਿਆ ਸੀ। ਲੋਕ ਅਕਸਰ ਉਤਪਾਦਾਂ ਨੂੰ ਇਸ ਆਧਾਰ 'ਤੇ ਨਹੀਂ ਚੁਣਦੇ ਕਿ ਉਹ ਕੀ ਹਨ, ਸਗੋਂ ਇਸ ਆਧਾਰ 'ਤੇ ਚੁਣਦੇ ਹਨ ਕਿ ਉਹ ਕਿੱਥੇ ਰੱਖੇ ਹੋਏ ਹਨ। ਜੇਕਰ ਮੈਂ ਰਸੋਈ ਵਿੱਚ ਜਾਵਾਂ ਅਤੇ ਮੈਨੂੰ ਕਾਊਂਟਰ ਉੱਤੇ ਕੂਕੀਜ਼ ਦੀ ਥਾਲੀ ਦਿਖੇ ਤਾਂ ਮੈਂ ਅੱਧਾ ਦਰਜਨ ਕੂਕੀਜ਼ ਖਾ ਜਾਵਾਂਗਾ, ਬੇਸ਼ੱਕ ਮੇਰੇ ਮਨ ਵਿੱਚ ਉਨ੍ਹਾਂ ਨੂੰ ਖਾਣ ਦੀ ਇੱਛਾ ਨਹੀਂ ਸੀ ਜਾਂ ਮੈਨੂੰ ਭੁੱਖ ਹੀ ਨਹੀਂ ਲੱਗੀ ਹੋਈ ਸੀ। ਜੇਕਰ ਦਫ਼ਤਰ ਵਿੱਚ ਕਮਿਊਨਲ ਟੇਬਲ ਉੱਤੇ ਹਮੇਸ਼ਾ ਡੋਨਟਸ ਅਤੇ ਬੇਜਲਸ ਹੀ ਪਏ ਰਹਿੰਦੇ ਹੋਣ ਤਾਂ ਤੁਸੀਂ ਇੱਕ-ਦੋ ਤਾਂ ਚੁੱਕ ਹੀ ਲਵੋਗੇ। ਤੁਹਾਡੀਆਂ ਆਦਤਾਂ ਉਸ ਕਮਰੇ ਦੇ ਹਿਸਾਬ ਨਾਲ ਬਦਲ ਜਾਂਦੀਆਂ ਹਨ ਜਿਸ ਵਿੱਚ ਤੁਸੀਂ ਹੋ ਅਤੇ ਤੁਹਾਡੇ ਸਾਹਮਣੇ ਮੌਜੂਦ ਸੰਕੇਤਾਂ ਦੇ ਆਧਾਰ 'ਤੇ ਬਦਲ ਜਾਂਦੀਆਂ ਹਨ।
ਮਾਹੌਲ ਹੀ ਉਹ ਅਦਿੱਖ ਹੱਥ ਹੈ ਜੋ ਮਨੁੱਖੀ ਵਰਤਾਅ ਨੂੰ ਤੈਅ ਕਰਦਾ ਹੈ। ਸਾਡੀ ਅਨੋਖੀ ਸ਼ਖ਼ਸੀਅਤ ਦੇ ਕਾਰਨ ਨਿਸ਼ਚਿਤ ਮਾਹੌਲ ਦੀਆਂ ਸਥਿਤੀਆਂ ਵਿੱਚ ਨਿਸ਼ਚਿਤ ਵਰਤਾਅ ਦੁਬਾਰਾ-ਦੁਬਾਰਾ ਪੈਦਾ ਹੁੰਦੇ ਹਨ। ਚਰਚ ਵਿੱਚ ਲੋਕ ਫੁਸਫੁਸਾ ਕੇ ਗੱਲ ਕਰਨ ਦੀ ਪ੍ਰਵਿਰਤੀ ਰੱਖਦੇ ਹਨ। ਹਨੇਰੇ ਭਰੀ ਸੜਕ ਉੱਤੇ ਚੱਲਦੇ ਹੋਏ ਲੋਕ ਚੌਕਸ ਅਤੇ ਸਾਵਧਾਨ ਰਹਿੰਦੇ ਹਨ। ਇਸ ਤਰ੍ਹਾਂ ਤਬਦੀਲੀ ਦਾ ਸਭ ਤੋਂ ਆਮ ਰੂਪ ਅੰਦਰੂਨੀ ਨਹੀਂ, ਸਗੋਂ ਬਾਹਰੀ ਹੁੰਦਾ ਹੈ। ਸਾਡੇ ਆਲੇ-ਦੁਆਲੇ ਦੀ ਦੁਨੀਆ ਸਾਨੂੰ ਬਦਲ ਦਿੰਦੀ ਹੈ। ਸਾਡੀ ਹਰੇਕ ਆਦਤ ਸੰਦਰਭ ਜਾਂ ਪ੍ਰਸੰਗ ਉੱਤੇ ਨਿਰਭਰ ਕਰਦੀ ਹੈ। 1936 ਵਿੱਚ ਮਨੋਵਿਗਿਆਨੀ ਕਰਟ ਲੇਵਿਨ ਨੇ ਇੱਕ ਸਰਲ ਸੂਤਰ ਦਿੱਤਾ ਜੋ ਬਹੁਤ ਤਾਕਤਵਰ ਸਿਧਾਂਤ ਨੂੰ ਸਪੱਸ਼ਟ ਕਰਦਾ ਹੈ: ਵਰਤਾਅ ਕਿਸੇ ਨਿਸ਼ਚਿਤ ਮਾਹੌਲ ਵਿੱਚ ਵਿਅਕਤੀ ਦਾ ਕੰਮ ਹੁੰਦਾ ਹੈ ਜਾਂ। ਛੇਤੀ ਹੀ ਲੇਵਿਨ ਦੇ ਸੂਤਰ ਨੂੰ ਕਾਰੋਬਾਰ ਵਿੱਚ ਪਰਖਿਆ ਗਿਆ। 1952 ਵਿੱਚ ਅਰਥਸ਼ਾਸਤਰੀ ਹਾਕਿਨਸ ਸਟਰਨ ਨੇ ਸੁਝਾਅ ਮਨੋਵੇਗ ਖਰੀਦਦਾਰੀ ਦੀ ਧਾਰਨਾ ਪੇਸ਼ ਕੀਤੀ, ਜੋ ਉਦੋਂ ਕੰਮ ਕਰਦੀ ਹੈ ਜਦੋਂ ਕੋਈ ਖਰੀਦਦਾਰ ਕਿਸੇ ਉਤਪਾਦ ਨੂੰ ਪਹਿਲੀ ਵਾਰ ਦੇਖਦਾ ਹੈ ਅਤੇ ਆਪਣੇ ਮਨ ਵਿੱਚ ਇਸਦੀ ਲੋੜ ਦਾ ਚਿੱਤਰ ਬਣਾ ਲੈਂਦਾ ਹੈ। ਦੂਜੇ ਸ਼ਬਦਾਂ ਵਿੱਚ, ਗਾਹਕ ਕਦੇ-ਕਦਾਈਂ ਉਤਪਾਦਾਂ ਨੂੰ ਇਸ ਲਈ ਨਹੀਂ ਖਰੀਦਦੇ ਕਿ ਉਹ ਇਹਨਾਂ ਨੂੰ ਚਾਹੁੰਦੇ ਹਨ, ਸਗੋਂ ਉਹ ਇਸ ਕਰਕੇ ਖਰੀਦਦੇ ਹਨ ਕਿ ਉਹ ਉਤਪਾਦ ਉਹਨਾਂ ਸਾਹਮਣੇ ਕਿਵੇਂ ਪੇਸ਼ ਕੀਤੇ ਜਾਂਦੇ ਹਨ। ਉਦਾਹਰਨ ਵਜੋਂ, ਹੇਠਾਂ ਰੱਖੀਆਂ ਹੋਈਆਂ ਚੀਜ਼ਾਂ ਦੇ ਮੁਕਾਬਲੇ ਅੱਖਾਂ ਦੇ ਬਿਲਕੁਲ ਸਾਹਮਣੇ ਰੱਖੀਆਂ ਚੀਜ਼ਾਂ ਨੂੰ ਗਾਹਕ ਵੱਧ ਖਰੀਦਦੇ ਹਨ। ਇਹੀ ਕਾਰਨ ਹੈ ਕਿ ਸਟੋਰ ਦੇ ਰੱਖਣਿਆਂ ਉੱਤੇ ਬ੍ਰਾਂਡ ਨਾਮ ਵਾਲੀਆਂ ਚੀਜ਼ਾਂ ਅਜਿਹੀਆਂ ਥਾਵਾਂ ਉੱਤੇ ਰੱਖੀਆਂ ਜਾਂਦੀਆਂ ਹਨ ਕਿ ਉਹ ਸੌਖਿਆਂ ਹੀ ਦਿਸ ਜਾਂਦੀਆਂ ਹਨ, ਕਿਉਂਕਿ ਸਭ ਤੋਂ ਵੱਧ ਫਾਇਦਾ ਉਹਨਾਂ ਤੋਂ ਹੀ ਹੁੰਦਾ ਹੈ। ਦੂਜੇ ਪਾਸੇ, ਸਸਤੇ ਸਮਾਨ ਨੂੰ ਕਿਸੇ ਅਜਿਹੀ ਥਾਂ ਉੱਤੇ ਰੱਖਿਆ ਜਾਂਦਾ ਹੈ ਜਿੱਥੋਂ ਉਹ ਸੌਖਿਆਂ ਦਿਖਾਈ ਨਹੀਂ ਦਿੰਦੇ ਜਾਂ ਉਹਨਾਂ ਤੱਕ ਪਹੁੰਚਣਾ ਥੋੜ੍ਹਾ ਔਖਾ ਹੁੰਦਾ ਹੈ। ਇਹੀ ਗੱਲ ਐਂਡਕੈਪਸ ਸਟੋਰ ਵਿੱਚ ਅੰਤ ਵਿੱਚ ਰੱਖੇ ਖਾਨੇ, ਜਿਨ੍ਹਾਂ ਵਿੱਚ ਸਮਾਨ ਪਿਆ ਹੁੰਦਾ ਹੈ, ਉੱਤੇ ਲਾਗੂ ਹੁੰਦੀ ਹੈ। ਐਂਡਕੈਪਸ ਤੋਂ ਰਿਟੇਲਰਸ ਨੂੰ ਬਹੁਤ ਆਮਦਨੀ ਹੁੰਦੀ ਹੈ ਕਿਉਂਕਿ ਉੱਥੇ ਬਹੁਤ ਸਾਰੇ ਗਾਹਕ ਆਉਂਦੇ ਹਨ। ਉਦਾਹਰਨ ਵਜੋਂ, ਕੋਕਾ-ਕੋਲਾ ਦੀ 45% ਵਿਕਰੀ ਕਿਸੇ ਵੀ ਸਟੋਰ ਦੇ ਸਿਰੇ ਉੱਤੇ ਰੱਖੇ ਰੈਕਸ ਤੋਂ ਹੁੰਦੀ ਹੈ। ਕੋਈ ਉਤਪਾਦ ਜਾਂ ਸੇਵਾ ਜਿੰਨੀ ਜ਼ਿਆਦਾ ਸਪੱਸ਼ਟਤਾ ਜਾਂ ਆਸਾਨੀ ਨਾਲ ਉਪਲਬਧ ਹੁੰਦੀ ਹੈ, ਤੁਹਾਡੀ ਉਸਨੂੰ ਖਰੀਦਣ ਦੀ ਸੰਭਾਵਨਾ ਓਨੀ ਹੀ ਜ਼ਿਆਦਾ ਹੁੰਦੀ ਹੈ। ਲੋਕ ਬਡ ਲਾਈਟ ਬੀਅਰ ਇਸ ਲਈ ਪੀਂਦੇ ਹਨ ਕਿਉਂਕਿ ਹਰ ਬਾਰ ਵਿੱਚ ਮਿਲਦੀ ਹੈ ਅਤੇ ਸਟਾਰਬਕਸ ਵਿੱਚ ਕੌਫੀ ਇਸ ਲਈ ਪੀਂਦੇ ਹਨ ਕਿਉਂਕਿ ਇਹ ਲਗਭਗ ਹਰ ਚੌਰਾਹੇ ਵਿੱਚ ਹੁੰਦਾ ਹੈ। ਸਾਨੂੰ ਇਹ ਸੋਚਣਾ ਚੰਗਾ ਲੱਗਦਾ ਹੈ ਕਿ ਅਸੀਂ ਸਥਿਤੀ ਨੂੰ ਕਾਬੂ ਵਿੱਚ ਰੱਖਦੇ ਹਾਂ। ਜੇਕਰ ਅਸੀਂ ਸੋਡਾ ਦੀ ਬਜਾਏ ਪਾਣੀ ਪੀਣ ਦਾ ਵਿਕਲਪ ਚੁਣਦੇ ਹਾਂ, ਤਾਂ ਅਸੀਂ ਮੰਨਦੇ ਹਾਂ ਕਿ ਇਹ ਚੋਣ ਅਸੀਂ ਆਪਣੀ ਇੱਛਾ ਨਾਲ ਕੀਤੀ ਹੈ।
ਪਰ ਸੱਚ ਤਾਂ ਇਹ ਹੈ ਕਿ ਅਸੀਂ ਹਰ ਰੋਜ਼ ਦੇ ਕੰਮ ਕਰਦੇ ਹਾਂ, ਉਹਨਾਂ ਵਿੱਚੋਂ ਕਈ ਕੰਮ ਮਨੋਰਥਪੂਰਨ ਪ੍ਰੇਰਣਾ ਅਤੇ ਚੋਣ ਦੇ ਕਾਰਨ ਨਹੀਂ ਕੀਤੇ ਜਾਂਦੇ, ਜਦੋਂ ਇਸ ਲਈ ਕੀਤੇ ਜਾਂਦੇ ਹਨ ਕਿਉਂਕਿ ਉਹ ਸਭ ਤੋਂ ਸਪੱਸ਼ਟ ਵਿਕਲਪ ਹੁੰਦੇ ਹਨ। ਹਰ ਜੀਵ ਦੇ ਸੰਸਾਰ ਨੂੰ ਅਨੁਭਵ ਕਰਨ ਅਤੇ ਸਮਝਣ ਦੇ ਆਪਣੇ-ਆਪਣੇ ਤਰੀਕੇ ਹੁੰਦੇ ਹਨ। ਉਕਾਬ ਲੰਮੀ ਦੂਰੀ ਤੱਕ ਦੇਖ ਸਕਦੇ ਹਨ। ਸੱਪ ਆਪਣੀ ਬੇਹੱਦ ਸੰਵੇਦਨਸ਼ੀਲ ਜੀਭਾਂ ਨਾਲ ਹਵਾ ਦਾ ਸੁਆਦ ਚੱਖਦੇ ਹੋਏ ਸੁੰਘ ਸਕਦੇ ਹਨ। ਸ਼ਾਰਕ ਮੱਛੀ ਅਤੇ ਨੇੜੇ ਦੀਆਂ ਮੱਛੀਆਂ ਦੇ ਕਾਰਨ ਪਾਣੀ ਵਿੱਚ ਪੈਦਾ ਹੋਈ ਬਿਜਲੀ ਅਤੇ ਕਾਂਬੇ ਦੀ ਹਲਕੀ ਜਿਹੀ ਮਾਤਰਾ ਨੂੰ ਵੀ ਮਹਿਸੂਸ ਕਰ ਸਕਦੀਆਂ ਹਨ। ਇੱਥੋਂ ਤੱਕ ਕਿ ਬੈਕਟੀਰੀਆ ਵਿੱਚ ਵੀ ਕੀਮੋਰੀਸੈਪਟਰ ਹੁੰਦੇ ਹਨ। ਕੀਮੋਰੀਸੈਪਟਰ ਉਹ ਛੋਟੇ-ਛੋਟੇ ਸੰਵੇਦਕ ਸੈੱਲ ਹੁੰਦੇ ਹਨ, ਜਿਨ੍ਹਾਂ ਦੀ ਮਦਦ ਨਾਲ ਬੈਕਟੀਰੀਆ ਆਪਣੇ ਆਲੇ-ਦੁਆਲੇ ਜ਼ਹਿਰੀਲੇ ਰਸਾਇਣਾਂ ਦਾ ਪਤਾ ਲਗਾ ਸਕਦੇ ਹਨ। ਮਨੁੱਖ ਦੀ ਸੋਝੀ ਸੰਵੇਦਨਾਤਮਕ ਤੰਤੂ ਪ੍ਰਣਾਲੀ ਦੁਆਰਾ ਨਿਰਦੇਸ਼ਿਤ ਹੁੰਦੀ ਹੈ। ਅਸੀਂ ਸੰਸਾਰ ਨੂੰ ਨਜ਼ਰ, ਧੁਨੀ, ਗੰਧ, ਛੋਹ ਅਤੇ ਸੁਆਦ ਨਾਲ ਮਹਿਸੂਸ ਕਰਦੇ ਹਾਂ। ਪਰ ਸਾਡੇ ਕੋਲ ਉਤੇਜਨਾ ਨੂੰ ਸੰਵੇਦਨਸ਼ੀਲ ਬਣਾਉਣ ਦੇ ਹੋਰ ਤਰੀਕੇ ਵੀ ਹਨ। ਕੁਝ ਤਰੀਕੇ ਸੁਚੇਤ ਹੁੰਦੇ ਹਨ, ਪਰ ਜ਼ਿਆਦਾਤਰ ਸੁਚੇਤ ਨਹੀਂ ਹੁੰਦੇ। ਉਦਾਹਰਨ ਵਜੋਂ, ਤੁਸੀਂ ਗੌਰ ਕਰ ਸਕਦੇ ਹੋ, ਜਦੋਂ ਤੂਫ਼ਾਨ ਤੋਂ ਪਹਿਲਾਂ ਤਾਪਮਾਨ ਘੱਟ ਹੋ ਜਾਂਦਾ ਹੈ, ਜਾਂ ਜਦੋਂ ਪੇਟ ਦਰਦ ਦੌਰਾਨ ਤੁਹਾਡੀਆਂ ਅੱਖਾਂ ਵਿੱਚ ਦਰਦ ਹੋਣ ਲੱਗਦਾ ਹੈ, ਜਾਂ ਜਦੋਂ ਪੱਥਰੀਲੀ ਜ਼ਮੀਨ 'ਤੇ ਤੁਰਦੇ ਸਮੇਂ ਸੰਤੁਲਨ ਗੁਆ ਕੇ ਡਿੱਗ ਪੈਂਦੇ ਹੋ, ਤੁਹਾਡੇ ਸਰੀਰ ਵਿਚਲੇ ਰੀਸੈਪਟਰ ਅੰਦਰੂਨੀ ਉਤੇਜਨਾ ਨੂੰ ਫੜ ਲੈਂਦੇ ਹਨ, ਜਿਵੇਂ ਕਿ ਤੁਹਾਡੇ ਲਹੂ ਵਿੱਚ ਲੂਣ ਦੀ ਮਾਤਰਾ ਜਾਂ ਤੇਹ ਲੱਗਣ ਦੀ ਪਾਣੀ ਦੀ ਲੋੜ। ਮਨੁੱਖ ਦੀਆਂ ਸਾਰੀਆਂ ਸੰਵੇਦਨਾਤਮਕ ਯੋਗਤਾਵਾਂ ਵਿੱਚ ਨਜ਼ਰ ਸਭ ਤੋਂ ਤਾਕਤਵਰ ਹੁੰਦੀ ਹੈ। ਮਨੁੱਖੀ ਸਰੀਰ ਵਿੱਚ ਲਗਭਗ 110 ਲੱਖ ਸੰਵੇਦਨਾਤਮਕ ਰੀਸੈਪਟਰ ਹੁੰਦੇ ਹਨ। ਇਹਨਾਂ ਵਿੱਚ ਲਗਭਗ 100 ਲੱਖ ਨਜ਼ਰ ਨਾਲ ਜੁੜੇ ਹੁੰਦੇ ਹਨ। ਕੁਝ ਮਾਹਰਾਂ ਦਾ ਅਨੁਮਾਨ ਹੈ ਕਿ ਦਿਮਾਗ ਦੇ ਅੱਧੇ ਸਰੋਤਾਂ ਦੀ ਵਰਤੋਂ ਨਜ਼ਰ ਵਾਸਤੇ ਹੁੰਦੀ ਹੈ। ਅਸੀਂ ਕਿਸੇ ਦੂਸਰੀ ਗਿਆਨ ਇੰਦਰੀ ਦੀ ਬਜਾਏ ਨਜ਼ਰ ਉੱਤੇ ਜ਼ਿਆਦਾ ਨਿਰਭਰ ਹੁੰਦੇ ਹਾਂ। ਇਸ ਲਈ ਇਸ ਗੱਲ ਉੱਤੇ ਕੋਈ ਹੈਰਾਨੀ ਨਹੀਂ ਹੋਣੀ ਚਾਹੀਦੀ ਕਿ ਦਿਖਣ ਵਾਲੇ ਸੰਕੇਤ ਹੀ ਸਾਡੇ ਵਰਤਾਅ ਨੂੰ ਸਭ ਤੋਂ ਜ਼ਿਆਦਾ ਪ੍ਰੇਰਿਤ ਕਰਦੇ ਹਨ। ਇਸ ਕਰਕੇ ਤੁਸੀਂ ਜੋ ਦੇਖਦੇ ਹੋ, ਉਸ ਵਿੱਚ ਛੋਟੀ ਜਿਹੀ ਤਬਦੀਲੀ ਵੀ ਤੁਹਾਡੇ ਵਰਤਾਅ ਵਿੱਚ ਬਹੁਤ ਵੱਡੀ ਤਬਦੀਲੀ ਲਿਆ ਸਕਦੀ ਹੈ। ਫਲਸਰੂਪ ਤੁਸੀਂ ਕਲਪਨਾ ਕਰ ਸਕਦੇ ਹੋ ਕਿ ਅਜਿਹੇ ਮਾਹੌਲ ਵਿੱਚ ਰਹਿਣਾ ਅਤੇ ਕੰਮ ਕਰਨਾ ਕਿੰਨਾ ਮਹੱਤਵਪੂਰਨ ਹੈ ਜੋ ਸਕਾਰਾਤਮਕ ਸੰਕੇਤਾਂ ਨਾਲ ਭਰਿਆ ਹੋਵੇ ਤੇ ਜਿੱਥੇ ਨਕਾਰਾਤਮਕ ਸੰਕੇਤ ਨਾ ਹੋਣ। ਇਸ ਸੰਦਰਭ ਵਿੱਚ ਇੱਕ ਚੰਗੀ ਖ਼ਬਰ ਹੈ। ਤੁਹਾਨੂੰ ਆਪਣੇ ਮਾਹੌਲ ਦਾ ਸ਼ਿਕਾਰ ਹੋਣ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਮਾਹੌਲ ਦੇ ਆਰਕੀਟੈਕਟ ਵੀ ਹੋ ਸਕਦੇ ਹੋ, ਭਾਵ ਆਪਣਾ ਮਾਹੌਲ ਦੀ ਸਿਰਜਣਾ ਉੱਤੇ ਕੰਮ ਕਰ ਸਕਦੇ ਹੋ। ਰੱਬ ਰਾਖਾ।